ਯੂਟਿਊਬ ਦੇ ਮਾਧਿਅਮ ਰਾਹੀਂ ਸਾਡੀਆਂ ਵੀਡੀਓ ਵੇਖਣ ਵਾਲੇ ਆਪਣੇ ਰੱਬ ਵਰਗੇ ਸਰੋਤਿਆਂ ਦਾ, ਆਪਣੇ ਸਾਰੇ ਹੀ ਵਿਊਜ਼ ਦਾ ਤੇ ਸਾਰੇ ਹੀ ਸਬਸਕ੍ਰਾਈਬਰਾਂ ਦਾ ਬਹੁਤ ਸਾਰਾ ਸਵਾਗਤ ਕਰਦੇ ਹਾਂ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਸੀਂ ਅੱਜ ਤੁਹਾਨੂੰ ਇੱਕ ਗੀਤ ਸੁਣਾਉਣ ਲੱਗੇ ਹਾਂ ਜੀ। ਬਹੁਤ ਪੁਰਾਣੇ ਸਮੇਂ ਦੇ ਨਾਲ ਜੁੜਿਆ ਹੋਇਆ ਇਹ ਗੀਤ ਆ। ਤੇ ਇਸ ਗੀਤ ਦੇ ਵਿੱਚ ਵੇਖੋ, ਪਿਓ ਧੀ ਦੇ ਵਿਛੋੜੇ ਦਾ ਜ਼ਿਕਰ ਆ, ਜਾਂ ਪਿਓ ਧੀ ਦੀ ਬੇਟੀ ਨੂੰ ਡੋਲੀ ਪਾਉਣ ਵੇਲੇ ਜਾਂ ਕਿਸੇ ਵੀ ਰਸਮ ਦੇ ਵੇਲੇ ਤੇ ਵੇਖੋ ਕਿ ਬੇਟੀਆਂ ਕਿਸ ਤਰ੍ਹਾਂ ਆਪਣੇ ਮਾਪਿਆਂ ਦੇ ਘਰ ਵਿੱਚ ਹੀ ਪ੍ਰਾਹੁਣੀਆਂ ਹੋ ਜਾਂਦੀਆਂ। ਇਹ ਉਸ ਸਮੇਂ ਦੀ ਗੱਲ ਕੀਤੀ ਗਈ ਆ, ਉਸ ਸਮੇਂ ਦਾ ਜ਼ਿਕਰ ਕੀਤਾ ਗਿਆ ਇਸ ਗੀਤ ਦੇ ਵਿੱਚ, ਜਦੋਂ ਕਿ ਇੱਕ ਧੀ ਆਪਣੇ ਬਾਪ ਦੇ ਵਿਹੜੇ ਦੇ ਵਿੱਚ, ਬਾਪ ਦੇ ਘਰ ਦੇ ਵਿੱਚ ਹੀ ਪ੍ਰਾਹੁਣੀ ਬਣ ਕੇ ਆਉਂਦੀ ਆ ਤੇ ਪ੍ਰਾਹੁਣੀ ਕਰਕੇ ਹੀ ਮਾਪੇ ਉਸ ਨੂੰ ਤੋਰ ਦਿੰਦੇ ਆ। ਇਹ ਇੱਕ ਪ੍ਰਾਹੁਣੀ ਦਾ ਜ਼ਿਕਰ ਕੀਤਾ ਗਿਆ ਵਾ। ਤੇ ਇਸ ਗੀਤ ਨੂੰ ਸੁਣੋ ਤੇ ਸੁਣ ਕੇ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਗੀਤ ਕਿਸ ਤਰ੍ਹਾਂ ਦਾ ਲੱਗਿਆ ਜੀ।
ਬੇਟੀ ਪਰਾਹੁਣੀ ਅੱਜ ਹੋਈ ਮੇਰੇ ਬਾਬਲਾ, ਬੇਟੀ ਪਰਾਹੁਣੀ ਅੱਜ ਹੋਈ ਮੇਰੇ ਬਾਬਲਾ, ਬੇਟੀ ਪਰਾਹੁਣੀ ਅੱਜ। ਅਸੀਂ ਹਾਂ ਬਾਬਲ ਤੇਰੇ ਵਿਹੜੇ ਦੀਆਂ ਚਿੜੀਆਂ, ਮਾਰ ਉਡਾਰੀ ਉੱਡ ਜਾਣਾ ਮੇਰੇ ਬਾਬਲਾ, ਮਾਰ ਉਡਾਰੀ ਉੱਡ ਜਾਣਾ ਮੇਰੇ ਬਾਬਲਾ, ਬੇਟੀ ਪਰਾਹੁਣੀ ਅੱਜ ਹੋਈ ਮੇਰੇ ਬਾਬਲਾ, ਬੇਟੀ ਪਰਾਹੁਣੀ।
ਅੱਜ।
ਅਸੀਂ ਹਾਂ ਬਾਬਲ ਤੇਰੇ ਵਿਹੜੇ ਦੀਆਂ ਗਊਆਂ, ਜਿੱਧਰ ਤੋਰੇ ਤੋਰ ਜਾਣਾ ਮੇਰੇ ਬਾਬਲਾ, ਜਿੱਧਰ ਤੋਰੇ ਤੋਰ ਜਾਣਾ ਮੇਰੇ ਬਾਬਲਾ।
ਬੇਟੀ
ਪਰੌਣੀ ਅੱਜ ਹੋਈ ਮੇਰੇ ਬਾਬਲਾ, ਬੇਟੀ ਪਰੌਣੀ ਅੱਜ। ਪੁੱਤਾਂ ਨੂੰ ਦੇਵੇਂ ਬਾਬਲ ਕੋਠੀਆਂ ਤੇ ਕਾਰਾਂ, ਧੀਆਂ ਨੂੰ ਦੇਸ ਬੇਗਾਨੇ ਤੋਰੇ ਬਾਬਲਾ, ਧੀਆਂ ਨੂੰ ਦੇਸ ਬੇਗਾਨੇ ਤੋਰੇ ਬਾਬਲਾ। ਬੇਟੀ ਪਰੌਣੀ ਅੱਜ ਹੋਈ ਮੇਰੇ ਬਾਬਲਾ, ਬੇਟੀ ਪਰੌਣੀ ਅੱਜ। ਬਾਬਲ ਦੇ ਵਿਹੜੇ ਵਿੱਚ ਦੋ ਜਾਣੇ ਬੈਠੇ, ਕੌਣ ਜਿੱਤੇ ਕੌਣ ਹਾਰੇ ਮੇਰੇ ਬਾਬਲਾ, ਕੌਣ ਜਿੱਤੇ ਕੌਣ ਹਾਰੇ ਮੇਰੇ ਬਾਬਲਾ। ਬੇਟੀ ਪਰੌਣੀ ਅੱਜ ਹੋਈ ਮੇਰੇ ਬਾਬਲਾ, ਬੇਟੀ ਪਰੌਣੀ ਅੱਜ।
ਬਾਬਲ ਦੇ ਵਿਹੜੇ ਵਿੱਚ ਦੋ ਜਾਣੇ ਬੈਠੇ, ਸਹੁਰਾ ਜਿੱਤੇ ਬਾਬਲ ਹਾਰੇ ਮੇਰੇ ਬਾਬਲਾ। ਸਹੁਰਾ ਜਿੱਤੇ ਬਾਬਲ ਹਾਰੇ ਮੇਰੇ ਬਾਬਲਾ। ਬੇਟੀ ਪਰਾਉਣੀ ਅੱਜ ਹੋਈ ਮੇਰੇ ਬਾਬਲਾ। ਬੇਟੀ ਪਰਾਉਣੀ ਅੱਜ। ਦਾਜ ਦਿੱਤਾ ਨਾਲੇ ਬੇਟੀ ਦਿੱਤੀ ਨਾਲੇ ਨਿਉ ਨਿਉ ਕੇ ਅਰਜ਼ ਗੁਜ਼ਾਰੇ ਮੇਰੇ ਬਾਬਲਾ। ਨਾਲੇ ਨਿਉ ਨਿਉ ਕੇ ਅਰਜ਼ ਗੁਜ਼ਾਰੇ ਮੇਰੇ ਬਾਬਲਾ। ਬੇਟੀ ਪਰਾਉਣੀ ਅੱਜ ਹੋਈ ਮੇਰੇ ਬਾਬਲਾ। ਬੇਟੀ ਪਰਾਈ ਅੱਜ ਹੋਈ ਮੇਰੇ ਬਾਬਲਾ। ਬੇਟੀ ਪਰਾਈ ਅੱਜ ਹੋਈ ਮੇਰੇ ਬਾਬਲਾ। ਬੇਟੀ ਪਰਾਉਣੀ ਅੱਜ ਹੋਈ ਮੇਰੇ ਬਾਬਲਾ। ਬੇਟੀ ਪਰਾਉਣੀ ਅੱਜ।